ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ tirath singh ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਬਿਲਕੁਲ ਮੈਂ ਹਰ ਸਟੂਡੈਂਟ ਨੂੰ ਕਹੂੰਗਾ, ਰੋਜ਼ ਨਿੱਤ ਨਵੇਂ ਅੱਪਡੇਟ ਆਉਂਦੇ ਆ, ਸੋ pinnacle ਐਜੂਕੇਸ਼ਨ ਦਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਚਾਹੇ ਤੁਹਾਡੇ ਵੀਜ਼ੇ ਲੱਗੇ ਵੀ ਹੋਏ ਹੈਗੇ ਆ। ਤੇ ਪੇਰੈਂਟਸ ਨੂੰ ਵੀ ਮੈਂ ਕਹੂੰਗਾ, ਆ ਜਿਹੜਾ ਉਹ ਸਮਾਂ ਹੈਗਾ ਵਾ ਤੁਹਾਨੂੰ ਆਪਣੇ ਬੱਚਿਆਂ ਨੂੰ ਪ੍ਰੋਪਰ ਰਾਹ ਦਿਖਾਉਣ ਵਾਲਾ ਵੀ ਜਿਹੜਾ ਹੈਗਾ, ਕਿਉਂਕਿ Canada ਨਾ ਰੋਜ਼ ਜਿਹੜੇ ਕਿ ਰੂਲ ਚੇਂਜ ਕਰ ਰਿਹਾ। ਤੇ ਅੱਜ ਮੈਂ ਸਟਾਰਟਿੰਗ 'ਚ ਹੀ ਕਹਿ ਦਵਾਂ, ਜਿੰਨੇ ਵੀ ਰੂਲ ਚੇਂਜ ਹੋ ਰਹੇ ਆ ਨਾ, ਇਹ ਸਾਰੇ ਤੁਹਾਡੇ ਬੱਚਿਆਂ ਦੇ ਬਿਹਤਰੀ ਲਈ ਹੋ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਆਉਣ ਵਾਲੇ ਦਿਨਾਂ ਵਿੱਚ ਨਾ ਦੇਖਣੀ ਪਵੇ। ਸੋ ਅੱਜ ਜਿਹੜੇ ਦੋ ਅੱਪਡੇਟ ਸੀ, ਮੈਂ ਤੁਹਾਡੇ ਨਾਲ ਜਿਹੜੀ ਡਿਸਕਸ਼ਨ ਕਰਨੀ ਆ, ਵਾਧੂ ਇੰਪੋਰਟੈਂਟ ਆ। ਸੋ ਇੰਪੋਰਟੈਂਟ ਤੇ ਇਸ ਕਰਕੇ ਵੀ ਹੈਗਾ ਕਿ ਜਿਹੜੇ ਬੱਚੇ ਉੱਥੇ ਪਾਰਟ ਟਾਈਮ ਕੰਮ ਕਰਦੇ ਸੀਗੇ, ਉਹਨਾਂ ਨੂੰ ਵੀ ਖੁਸ਼ਖਬਰੀ ਆ। ਤੇ ਇੱਕ Alert ਵੀ ਹੈਗਾ ਵਾ ਬੱਚਿਆਂ ਨੂੰ, ਜਿਹੜੇ ਬੱਚੇ ਪੜ੍ਹਾਈ ਕਰਦੇ ਆ, ਉਹ ਕਿਤੇ ਕੰਮ ਦੇ ਚੱਕਰ ਦੇ ਵਿੱਚ ਕਿਤੇ ਉਹ ਗਲਤੀ ਨਾ ਕਰ ਪੈਣ, ਮੌਕਾ ਨਾ ਖੁੰਝ ਜਾਣ ਕਿ ਬਾਅਦ ਵਿੱਚ ਜਿਹੜਾ ਉਹਨਾਂ ਨੂੰ ਪਛਤਾਉਣਾ ਪਵੇ। ਸੋ ਇੱਕ ਆ ਸਕਰੀਨ ਸ਼ੇਅਰ ਅੱਜ ਵੀ ਤੁਹਾਡੇ ਨਾਲ ਮੈਂ ਅੱਜ ਕਰਨ ਲੱਗਾ। ਸੋ ਵਿਦ ਪ੍ਰੂਫ, ਵਿਦ ਫੈਕਟਸ ਨਾਲ ਇਸ ਮੰਚ ਤੇ ਤੁਹਾਡੇ ਨਾਲ ਗੱਲ ਹੁੰਦੀ ਆ। ਸੋ ਅਸੀਂ ਜਦ ਤੱਕ ਐਮਬੈਸੀ ਦੀ ਆਫੀਸ਼ੀਅਲ ਸਾਈਟ ਤੇ ਕੋਈ ਅੱਪਡੇਟ ਨਾ ਆਵੇ, ਤੁਹਾਡੇ ਨਾਲ ਅਸੀਂ ਬਿਲਕੁਲ ਵੀ ਡਿਸਕਸ ਨਹੀਂ ਕਰਦੇ। ਸੋ ਮੈਂ ਟੀਮ ਨੂੰ ਕਹੂੰਗਾ ਕਿ ਜਰੂਰ ਇਹ ਜਿਹੜੀ ਸਕਰੀਨ ਸਾਂਝੀ ਕਰੇ ਤੁਹਾਡੇ ਨਾਲ। ਸੋ ਇਹ ਜਿਹੜੇ ਦੋ ਅੱਪਡੇਟ ਆ, ਪਹਿਲਾਂ ਦੱਸ ਦਵਾਂ। ਪਹਿਲੀ ਤਾਂ ਗੁੱਡ ਨਿਊਜ਼, 20 ਘੰਟੇ ਦੀ ਸਭ ਨੂੰ ਪਤਾ ਸਟੂਡੈਂਟ ਨੂੰ ਪਰਮਿਸ਼ਨ ਹੁੰਦੀ ਸੀਗੀ ਜਿੱਦਾਂ ਉਹ ਨਾਲ ਨਾਲ ਜੇ ਪੜ੍ਹਦੇ ਸੀਗੇ। ਹੁਣ ਇਹ ਪਰਮਿਸ਼ਨ ਕਿੰਨੀ ਹੋ ਗਈ ਆ? 24 ਘੰਟੇ, 4 ਘੰਟੇ ਐਕਸਟਰਾ ਲੀਗਲੀ ਤੁਹਾਡੇ ਬੱਚੇ ਨੂੰ ਜਿਹੜੇ ਕਿ ਮਿਲ ਚੁੱਕੇ ਆ, ਜਿਹੜੇ ਕਿ ਤੁਹਾਡੇ ਬੱਚੇ ਦੇ ਡੈਫੀਨੇਟਲੀ ਪਾਕਟਸ ਦੇ ਵਿੱਚ ਜਿਹੜੇ ਕਿ ਉਹਨਾਂ ਦੇ ਪਿੱਛੇ ਬਰਡਨ ਵੱਧ ਰਿਹਾ ਸੀਗਾ, ਉਹਦੇ ਵਿੱਚ ਥੋੜੀ ਜਿਹੀ ਰਿਲੈਕਸੇਸ਼ਨ ਜ਼ਰੂਰ ਜਿਹੜੀ ਮਿਲੂਗੀ। ਸੋ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੂੰਗਾ ਕਿਉਂਕਿ ਇਹ ਚੀਜ਼ਾਂ ਦੇਖੋ, ਅੱਜ ਜਿਹੜਾ ਕੀ ਆ 24 hours per week off campus while their classes are in session, ਮਤਲਬ ਕਿ ਉਹਨਾਂ ਦੀ ਕਲਾਸਿਸ ਚੱਲ ਰਹੀਆਂ, ਫਿਰ ਵੀ ਉਹ ਜਿਹੜੇ ਕਿ ਪੜ੍ਹ ਸਕਦੇ ਆ। ਪਰ ਇੱਕ ਦੂਜੀ ਜਿਹੜੀ ਮੇਨ ਚੀਜ਼ ਹੈਗੀ ਆ, ਜਿਹਦੀ ਅਨਾਉਂਸਮੈਂਟ ਅੱਜ ਤੋਂ ਥੋੜੇ ਮਹੀਨਿਆਂ ਪਹਿਲਾਂ ਹੋਈ ਸੀਗੀ ਪਰ ਅੱਪਡੇਟ ਨਹੀਂ ਹੋਇਆ ਸੀਗਾ। ਜੇ ਇਹ ਸ਼ਾਇਦ Canada ਚੀਜ਼ ਪਹਿਲੋਂ ਕਰ ਦਿੰਦਾ, ਠੀਕ ਹੈ, ਜੇ ਪਹਿਲੋਂ ਕਰ ਦਿੰਦਾ ਤੇ ਕਿਤੇ ਨਾ ਕਿਤੇ ਬੱਚੇ ਜਿਨ੍ਹਾਂ ਨੇ ਆਪਣਾ ਵਾਧੂ ਮਾਪਿਆਂ ਦਾ ਪੈਸਿਆਂ ਦਾ ਨੁਕਸਾਨ ਵੀ ਕਰਾਇਆ, ਆਪਣਾ ਵੀ ਨੁਕਸਾਨ ਕਰਾਇਆ। ਗੱਲ ਕੀ ਸੀ, ਜਿਹੜੇ ਵਧੀਆ ਕਾਲਜ ਸੀਗੇ ਉਹ ਕਹਿੰਦੇ ਸੀ ਪੜ੍ਹ ਬੱਚਾ, ਤੇ ਬੱਚਾ ਉੱਥੇ ਕੀ ਕਹਿੰਦੇ, ਉੱਥੇ ਪ੍ਰਾਈਵੇਟ colleges ਦਾ ਜਾਂ PPP, public private partnership, specially ਉਹਨਾਂ ਦੀ ਮੈਂ ਗੱਲ ਕਰੂੰਗਾ। ਪ੍ਰਾਈਵੇਟ ਤਾਂ ਯਾਰ ਪ੍ਰਾਈਵੇਟ ਸੀ ਨਾ, ਪਹਿਲਾਂ ਹੀ ਪਤਾ ਪ੍ਰਾਈਵੇਟ ਆ, ਪਰ ਇੱਕ PPP ਜਿਹੜੇ colleges ਦੀ ਲਿਸਟ ਸੀਗੀ, ਇੰਨਾ ਬੱਚਾ ਉੱਥੇ ਗਿਆ, 19 ਕਾਲਜ ਜਿਹੜੇ ਸਸਪੈਂਡ ਹੋਏ ਸੀਗੇ। ਆ ਜ਼ਿਆਦਾਤਰ ਤੁਸੀਂ ਨਾ ਅੱਜ ਇੱਕ ਹੋਰ ਵੀ ਦੇਖ ਲਓ, ਜਿਹੜੇ ਜ਼ਿਆਦਾ ਬੱਚੇ ਖਰਾਬ ਹੋਏ ਨਾ, ਇਹਨਾਂ colleges ਦੇ ਵਾਲੇ ਬੱਚੇ ਹੀ ਆ ਜਿਹੜੇ ਖਰਾਬ, ਸੱਚਾਈ ਆ, ਖਰਾਬ ਹੋਏ ਆ ਬੱਚੇ। ਤੋਂ ਪਹਿਲਾਂ ਤਾਂ ਮੈਂ ਮੁੱਦੇ ਤੇ ਆਉਂਦਾ, ਅੱਪਡੇਟ ਤੇ ਆਉਂਦਾ। ਹੁਣ ਜੇ ਤੁਹਾਡੇ ਬੱਚੇ ਨੇ ਕਾਲਜ ਚੇਂਜ ਕਰਨਾ ਤੇ ਉਹਨੂੰ ਹੁਣ ਦੁਬਾਰਾ ਨਵੀਂ ਫਾਈਲ ਲਾਉਣੀ ਪੈਣੀ, ਨਵਾਂ visa ਲੈਣਾ ਪੈਣਾ। DLI change ਨਹੀਂ ਹੋਣਾ। ਜਿਹੜਾ DLI institute change ਹੋ ਜਾਂਦਾ ਸੀ ਨਾ, ਉਹ ਹੁਣ ਬੰਦ ਹੋ ਗਿਆ। ਤੇ ਇੱਕ ਹੋਰ Alert, ਇੱਥੇ ਇਹ ਖਤਮ ਨਹੀਂ ਹੁੰਦਾ। ਜਿਹੜੇ ਬੱਚੇ ਸ਼ਾਰਟਕਟ ਮਾਰਨਗੇ, ਸ਼ਾਰਟਕਟ ਮੀਨਸ ਤੁਸੀਂ ਕਿ ਪੈਸੇ ਵੱਲ ਨੂੰ ਲੱਗਣਗੇ, ਮੈਂ ਬੱਚਿਆਂ ਨੂੰ ਕਹੂੰਗਾ ਸਮਝਾਓ, ਪੈਸੇ ਕਮਾਉਣ ਨੂੰ ਸਾਰੀ ਉਮਰ ਪਈ ਹੈ ਯਾਰ ਬੇਟਾ, ਕਾਕਾ, ਸਾਰੀ ਉਮਰ ਪੈਸਾ ਕਮਾਉਣਾ ਵਾ, ਪਰ ਜੇ ਪੜ੍ਹਾਈ ਦਾ ਮੌਕਾ ਖੁੰਝ ਗਿਆ, ਜੋ Canada 'ਚ ਸੈਟਲਮੈਂਟ ਦੇ ਸੁਪਨੇ, ਮਾਪਿਆਂ ਦੇ ਮਿਲੇ ਜਿਹੜੇ ਸੁਪਨੇ ਪੂਰੇ ਕਰਨ ਦੀ ਜੋ ਆਪਾਂ ਸੋਚਿਆ ਹੋਇਆ, ਫਿਰ ਆਪਾਂ ਕਿਤੇ ਨਾ ਕਿਤੇ ਫਸ ਜਾਵਾਂਗੇ, ਕੜਿੱਕੀ 'ਚ ਫਸ ਜਾਵਾਂਗੇ ਜੇ ਰੂਲ ਤੋੜਿਆ। ਕਿਉਂਕਿ ਉਹਨਾਂ ਨੇ ਸਾਫ਼ ਕਹਿ ਹਰ DLI ਨੂੰ, ਇਹ ਤਾਂ ਉਹਨਾਂ ਨੇ ਸਖਤੀ ਕੀਤੀ ਆ ਕਿਉਂਕਿ DLI ਨੂੰ ਉਹਨੇ ਬਹੁਤ ਕੰਪਲਾਈਂਸ, ਜਿਹਨੂੰ ਆਪਾਂ ਕਹਿੰਦੇ ਨਾ ਕਿ ਚੈੱਕਅਪ, ਕਿ ਸਾਰਾ ਕੁਝ ਬੱਚਿਆਂ ਦੇ ਨਾਲ ਸਹੀ ਹੋ ਰਿਹਾ, ਨਹੀਂ ਹੋ ਰਿਹਾ। ਸੋ DLI ਨੂੰ ਸਾਲ ਦੇ ਵਿੱਚ ਜਿਹੜੀ ਕੀ ਆ ਦੋ ਵਾਰੀ ਰਿਪੋਰਟ ਦੇਣੀ ਪੈਣੀ ਆ ਜਿਹੜੀ ਉਹਨਾਂ ਨੂੰ ਕਿ ਹਾਂ ਜੇ ਬੱਚਾ ਪੜ੍ਹ ਰਿਹਾ, ਅਟੈਂਡੈਂਸ ਪੂਰੀ ਆ, ਨਹੀਂ ਪੂਰੀ ਆ, ਸਟੇਟਸ ਕੀ ਜਿਹੜਾ ਹੈਗਾ ਵਾ। ਸੋ ਇਹ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੀਆਂ। ਕਾਲਜ ਦਾ ਚੇਂਜ ਹੁਣ ਹੋ ਰਿਹਾ, ਹੁਣ ਤਾਂ ਨਵਾਂ visa ਲੈਣਾ ਤੁਹਾਨੂੰ ਵੀ ਪਤਾ ਵਾ। ਹਾਂ, ਜਿਹੜਾ ਜੈਨੂਅਨ ਰੀਜ਼ਨ ਹੋਊਗਾ ਤੁਹਾਡਾ, ਓਨਲੀ then ਜੇ ਤੁਸੀਂ ਦੁਬਾਰਾ ਨਵੀਂ ਫਾਈਲ ਲਾਉਂਦੇ ਆ ਤੇ visa ਦੇ ਜਿਹੜੇ ਕਿ ਚਾਂਸਸ ਆ, ਨਹੀਂ ਤਾਂ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਆਪਾਂ ਦੇਖ ਸਕਦੇ ਹਾਂ। ਸੋ ਇਸੇ ਲਈ ਮੈਂ ਬਾਰ-ਬਾਰ ਕਹਿ ਰਿਹਾ, ਇੰਡੀਆ ਤੋਂ ਹੀ ਸਹੀ ਚੋਣ, ਨਵੇਂ ਬੱਚਿਆਂ ਦੀ ਗੱਲ ਕਰ ਰਿਹਾ। ਸੋ ਜਿਹੜੇ ਉੱਥੇ ਬੱਚਾ ਪਹੁੰਚਿਆ ਹੋਇਆ, ਜੇ ਕਾਲਜ ਨਹੀਂ ਚੇਂਜ ਕਰਦਾ ਤੇ ਉਹਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੇ ਬਾਕੀ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ, ਤੇ ਬੜਾ ਸਹੀ ਕੋਰਸ ਜਿਹੜੀ ਉਹਨਾਂ ਨੇ ਲਿਸਟ ਦਿੱਤੀ, ਉਹਦੇ ਵਿੱਚੋਂ ਹੀ ਸਹੀ ਸਲਾਹਕਾਰ ਜਿਹੜਾ ਤੁਹਾਡੇ ਨਾਲ ਲੰਬੀ ਰਾਸਤੇ ਤੱਕ ਚੱਲੇ, ਬਾਂਹ ਫੜ ਕੇ ਚੱਲੇ, ਹਾਂ, ਉਹਦੇ ਵਾਸਤੇ ਤੁਸੀਂ pinnacle ਦੀ ਟੀਮ ਨਾਲ ਵੀ ਜ਼ਰੂਰ ਕੰਟੈਕਟ ਕਰ ਸਕਦੇ ਆ। ਤੇ ਬਾਕੀ ਇਸ ਅੱਪਡੇਟ ਨੂੰ ਮੈਂ ਓਵਰਆਲ ਵਾਧੂ ਪੋਜ਼ਿਟਿਵ ਦੇਖਣ ਦਿਆਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨਾ ਕਾਲਜ ਨਹੀਂ ਚੇਂਜ ਹੋਣਾ, ਸੋ ਵਧੀਆ ਗੱਲ ਆ, ਆਪਾਂ ਬੱਚਾ ਆਪਣਾ ਪੜ੍ਹਨ ਭੇਜਦੇ ਆ। ਤੇ ਕੋਈ ਦੱਸ ਦਵਾਂ, ਜਿਹੜੇ ਤਾਂ ਪੜ੍ਹਨ ਵਾਲੇ ਬੱਚੇ ਆ ਤੇ ਉਹਨਾਂ ਦੀ ਤਾਂ ਖੁਸ਼ੀ ਦੀ ਲਹਿਰ ਆ ਵੀ ਗਈ ਹੋਣੀ ਹੈ, ਕਿਉਂਕਿ ਆ ਵਧੀਆ ਨਜ਼ਾਰੇ 4 ਘੰਟੇ ਐਕਸਟਰਾ ਕੰਮ ਕਰਨ ਨੂੰ ਵੀ ਮਿਲ ਗਏ ਆ। ਤੇ ਬਾਕੀ ਉਹ ਦੂਜੇ ਅਪਡੇਟਾਂ ਨਾਲ ਕੋਈ ਫਰਕ ਨਹੀਂ ਹੈ। ਜਿਹੜਾ ਪੜ੍ਹ ਰਿਹਾ, ਜੇ ਉਹਨਾਂ ਦੀ ਅਟੈਂਡੈਂਸਾਂ ਪੂਰੀਆਂ ਤੇ ਉਹਨੂੰ ਕੰਪਲਾਈਂਸ ਤੇ ਉਹਦੀ ਸ਼ਿਕਾਇਤ ਵੀ ਨਹੀਂ ਹੋ ਸਕਦੀ। ਸੋ ਕੋਈ ਡਰਨ ਦੀ ਲੋੜ ਨਹੀਂ। ਸੋ ਆਪਣੇ ਬੱਚਿਆਂ ਨੂੰ, ਮਾਪਿਆਂ ਨੂੰ ਮੈਂ ਕਹੂੰਗਾ ਕਿ ਬੇਟਾ, ਕੰਮ ਸਾਰੀ ਉਮਰ ਕਰਨਾ, ਪੜ੍ਹਾਈ ਤੇ ਵੀ ਨਾਲ ਦੀ ਨਾਲ ਜਿਹੜਾ ਕਿ ਜ਼ਰੂਰ ਫੋਕਸ ਕਰੀਂ। ਸੋ ਇਸ ਵੀਡੀਓ ਦੇ ਵਿੱਚ, ਅਗਲੀ ਵੀਡੀਓ 'ਚ ਮੈਂ ਜ਼ਿਆਦਾ ਡਿਸਕਸ਼ਨ ਕਰੂੰਗਾ। ਮੈਂ ਦੱਸ ਦਵਾਂ, ਟ੍ਰੈਂਡ ਦੀ ਗੱਲ ਵੀ ਬੜਾ ਵਾਧੂ ਸਹੀ ਚੱਲਣ ਦਿਆ, ਡਰਨ ਦੀ ਲੋੜ ਨਹੀਂ ਆ। ਪੈਂਡਿੰਗ ਫਾਈਲਸ ਵਾਲੇ ਬੱਚਿਆਂ ਦੇ ਪੁਰਾਣੇ SDS ਤਰੀਕੇ ਦੇ ਨਾਲ ਯੈਸ ਗੁੱਡ ਰਿਜ਼ਲਟਸ ਦੇਖਣ ਨੂੰ, ਆਪਣੀ ਗੱਲ ਕਰੂੰਗਾ, pinnacle ਨੂੰ ਜ਼ਰੂਰ ਮਿਲ ਰਹੇ ਆ। ਪਰ ਹਾਂ, ਇਹ ਵੀ ਦੱਸ ਦਵਾਂ, ਇੱਕ ਕੌੜਾ ਸੱਚ ਵੀ ਆ, ਮਾਰਕੀਟ ਦੇ ਵਿੱਚ ਰਿਫਿਊਜ਼ਲਾਂ ਵੀ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਇਹਦਾ ਵੀ ਰੀਜ਼ਨ ਦੱਸ ਦਵਾਂ, ਅਸੀਂ ਅੱਜ ਤੱਕ ਕਦੀ ਵੀ, ਮੈਂ ਤਾਂ ਕਹੂੰਗਾ, ਸ਼ਾਰਟਕਟ ਨਹੀਂ ਮਾਰਿਆ। ਸਾਨੂੰ ਵੀ ਪਤਾ ਸੀ ਮਾਰਕੀਟ 'ਚ 100% visa ਜਿਹੜਾ ਆਉਣਾ ਸ਼ੁਰੂ ਹੋ ਗਿਆ, ਪਰ ਅਸੀਂ ਇੱਕ ਵੀ ਰਿਫਿਊਜ਼ਲ ਪਿਛਲੇ ਅਕਤੂਬਰ ਤੋਂ ਹੁਣ ਤੱਕ ਨਹੀਂ ਦੇਖੀ ਸਟੱਡੀ visa ਦੇ ਕਾਰਨ ਦੇ ਵਿੱਚ। ਤੇ ਹੁਣ ਵੀ ਜਿਹੜੇ visa ਜਿਹੜੇ ਸਾਡੇ ਆ ਡੇਲੀ ਬੇਸਿਸ ਤੇ ਪੋਜ਼ਿਟਿਵ ਆ ਰਹੇ, ਤੇ ਚੜ੍ਹਦੀ ਕਲਾ ਚ ਰਹੋ। spouse visa ਦੀ ਵੀ ਮੈਂ ਗੱਲ ਕਰ ਰਹਾ ਬੇਟਾ, ਜਿੰਨੀਆਂ ਰੀਕੰਸੀਡਰੇਸ਼ਨ ਪਾ ਰਹੀਆਂ ਸੀ ਨਾ, ਨਹੀਂ ਮੈਂ ਹਜੇ ਤੱਕ ਕਿਸੇ ਨੂੰ ਦੇਖੀ, ਪੋਜ਼ਿਟਿਵ ਰਿਜ਼ਲਟ ਜਿਹੜੇ ਜ਼ਰੂਰ ਦੇਖੇ। ਇਹ ਵੀ ਮੈਂ ਆਪਣੀ ਗੱਲ ਕਰ ਰਿਹਾ ਕਿ ਮਾਰਕੀਟ 'ਚ ਪਹਿਲੇ ਅਸੀਂ ਬੰਦੇ ਸੀ, pinnacle ਐਜੂਕੇਸ਼ਨ ਗਏ, ਰੀਕੰਸੀਡਰੇਸ਼ਨਾਂ ਪਾਓ। ਸੋ ਅੱਜ ਵੀ ਤੁਸੀਂ ਹੈਰਾਨ ਹੋਗੇ, ਅੱਜ ਦੇ ਦਿਨ ਜਿੱਦਣ ਤੁਹਾਡੇ ਨਾਲ ਵੀਡੀਓ ਸ਼ੂਟ ਕਰ ਰਿਹਾ 16 ਨਵੰਬਰ, ਦੋ ਬੱਚਿਆਂ ਦੀਆਂ ਰੀਕੰਸੀਡਰੇਸ਼ਨਾਂ ਹੋਰ ਅਪਰੂਵ ਹੋ ਗਈਆਂ spouse visa ਦੀਆਂ। ਸੋ ਤੁਸੀਂ ਦੇਖੋ ਕਿ spouse visa ਵਾਲੇ ਜਿਹੜੇ ਹਿੰਮਤ ਛੱਡ ਗਏ ਸੀਗੇ, ਉਹ ਵੀ ਜਿਹੜੇ ਕਿ ਵਧੀਆ। ਸੋ immigration ਇਹ ਤੋਂ ਤੁਸੀਂ ਆਪ ਅੰਦਾਜ਼ਾ। ਸੱਚ ਇੱਕ ਹੋਰ ਦੱਸ ਦੇਵਾਂ, ਹੋਟਲ ਬੁਕਿੰਗ ਤੇ ਵੀ ਅੱਜ ਇੱਕ visa ਆਇਆ। ਹਾਂ, ਸਖਤੀ ਜ਼ਰੂਰ ਹੈ ਵਿਜ਼ਟਰ visa ਤੇ, ਪਰ ਅੱਜ ਇੱਕ ਹੋਟਲ ਬੁਕਿੰਗ ਤੇ ਵੀ ਸਾਨੂੰ ਜਿਹੜਾ PPR ਦੇਖਣ ਨੂੰ ਜਿਹੜੀ ਮਿਲੀ ਆ। ਸੋ ਆਪਣਾ ਕੰਮ ਹੈ ਇਮਾਨਦਾਰੀ ਨਾਲ ਕਰਦੇ ਰਹੀਏ, ਤੁਹਾਡੀ ਫਾਈਲ ਦੇ ਵਿੱਚ ਕੋਈ ਫੇਕ ਡਾਕੂਮੈਂਟ ਨਾ ਲਾਓ। ਅੱਜ visa ਨਹੀਂ ਆਉਂਦਾ, ਦੁਬਾਰਾ ਆ ਜਾਊਗਾ। ਵਿਜ਼ਟਰ visa ਦੀ ਗੱਲ ਕਰਦੇ ਜਾਂ spouse visa ਵਾਲੇ ਦੁਬਾਰਾ ਲੈ ਰਹੇ ਨੇ ਰੀਕੰਸੀਡਰੇਸ਼ਨ ਵੀਜ਼ੇ। ਸੋ ਸਟੂਡੈਂਟ ਨੂੰ ਵੀ ਮੈਂ ਕਹੂੰਗਾ, ਸਹੀ ਕੋਰਸ ਲਓ, ਸਹੀ ਸਲਾਹਕਾਰ ਲਓ ਤੇ ਆਪਣੀ ਜ਼ਿੰਦਗੀ ਦੇ ਸੁਪਨੇ ਜਿਹੜੇ ਕੀ ਆ ਇਦਾਂ ਹੀ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਪੂਰੇ ਕਰਦੇ ਰਹੋ।